ਲਓ ਜੀ, ਇਹ ਆ ਗਿਆ ਫਾਰਮ ਟਰੈਕ 35 ਚੈਂਪੀਅਨ। ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਬਾਈ ਇਹਦੇ 20 ਪੈਸੇ ਲਾ ਲਓ। ਤੇ ਸ਼ੋ ਸ਼ੂ ਦਾ ਰੰਗ ਤੁਸੀਂ ਦੇਖ ਸਕਦੇ ਹੋ, ਸਾਫ਼ ਪਿਆ ਟਰੈਕਟਰ। ਪਿਛਲੇ ਟਾਇਰ ਵੀ ਲਾ ਲਓ, 30 ਕੁ ਪੈਸੇ ਲਾ ਲਓ, ਮਤਲਬ 30 ਪੈਸੇ ਹੋਣਗੇ। ਤੇ ਇੰਜਨ ਉਂਜਨ ਦਾ ਟਰੈਕਟਰ ਵਧੀਆ ਪਿਆ, ਛਤਰੀ ਲੱਗੀ ਹੋਈ ਹੈ ਬਾਈ, ਰਿੰਬ ਰੁੰਬ ਸਾਫ਼ ਹੈ, ਮੱਡ ਗਾਰਡ ਵਗੈਰਾ ਵੀ ਸਾਫ਼ ਹੈ ਬਾਈ। ਤੇ ਇਹ ਪਿੱਛੋਂ ਦੇਖ ਸਕਦੇ ਹੋ, ਫੱਟੀ ਨਾਲ ਆ ਬਾਈ, ਡੰਡੇ ਦਾ ਬਾਈ ਵਰਗਿਆਂ ਤੋਂ ਪਤਾ ਕਰ ਲਿਓ। ਤੇ ਇੱਧਰਲੇ ਟਾਇਰ ਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਆ, ਰਿੰਬ ਰੁੰਬ ਸਾਫ਼ ਹੈ, ਮੱਡ ਗਾਰਡ ਵਗੈਰਾ ਸਾਫ਼ ਆ। ਤੇ ਸ਼ੋ ਚੈੱਕ ਕਰ ਸਕਦੇ ਹੋ ਇਧਰੋਂ। ਅਗਲਾ ਟਾਇਰ ਚੈੱਕ ਕਰ ਲਓ ਬਾਈ, ਇੰਜਨ ਉਂਜਨ ਦਾ ਸੁੱਕਾ ਪਿਆ ਬਿਲਕੁਲ। ਇੱਥੋਂ ਵੀ ਬਾਈ, ਇਧਰੋਂ ਵੀ ਸੁੱਕਾ, ਪਿੱਛੋਂ ਵੀ ਸੋਹਣਾ, ਰੰਗ ਪੇਂਟ ਸੋਹਣਾ ਪਿਆ ਬਾਈ। ਤੇ ਜੇ ਆਪਾਂ ਇਹਦੀ ਗੱਲ ਕਰੀਏ ਮਾਡਲ ਦੀ, ਤਾਂ ਮਾਡਲ ਹੈਗਾ ਇਹ ਬਾਈ 2002 ਮਾਡਲ ਆ ਤੇ 1,82,000 ਰੁਪਈਆ ਇਹਦਾ ਰੇਟ ਮੰਗਿਆ ਗਿਆ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਕਮੈਂਟ ਕਰ ਦਿਓ ਭਰਾ, ਤੇ ਆਪਾਂ ਤੁਹਾਨੂੰ ਮਾਲਕ ਵੀਰ ਦਾ ਨੰਬਰ ਦੇ ਦਿਆਂਗੇ। ਲਓ ਜੀ, ਇਹ ਆ ਗਿਆ ਮਹਿੰਦਰਾ। ਅਗਲੇ ਟਾਇਰ 25 ਤੋਂ 30 ਪੈਸੇ ਹੋਣਗੇ ਬਾਈ। ਤੇ ਸ਼ੋ ਸ਼ੂ ਦਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਸਾਫ਼ ਆ ਟਰੈਕਟਰ। ਇੰਜਨ ਦਾ ਬਾਈ ਦੇਖ ਲਓ, ਸੁੱਕਾ ਪਿਆ ਵਧੀਆ। ਪਿਛਲੀ ਲਿਫਟ ਲੁਫਟ ਦਾ ਵੀ ਸੁੱਕਾ ਟਰੈਕਟਰ। ਤੇ ਪਿਛਲੇ ਟਾਇਰ ਵੀ ਬਾਈ ਬਸ ਉਹੀ 25 ਤੋਂ 30 ਪੈਸਿਆਂ ਦੇ ਵਿਚਕਾਰ ਆ। ਰਿੰਬ ਰੁੰਬ ਸਾਫ਼ ਪਿਆ ਬਈ, ਮੱਡ ਗਾਰਡ ਵਗੈਰਾ ਸਾਫ਼ ਪਏ ਆ, ਉੱਪਰੋਂ ਦੇਖ ਲਓ। ਤੇ ਡੰਡਾ ਨਾਲ ਆ, ਫੱਟੀ ਵਗੈਰਾ ਦਾ ਬਾਈ ਤੁਸੀਂ ਪਤਾ ਕਰ ਲਿਓ। ਜੇ ਗੱਲ ਕਰੀਏ ਇਸ ਸਾਈਡ ਦੀ, ਤਾਂ ਇਸ ਸਾਈਡ ਵੀ ਮੰਨ ਲਓ ਤੁਸੀਂ ਦੇਖ ਸਕਦੇ ਹੋ, ਸਾਫ਼ ਪਈ ਹੈ, ਛਤਰੀ ਲੱਗੀ ਹੋਈ ਹੈ ਬਾਈ। ਤੇ ਇਹ ਟਾਇਰ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ, ਇਹਦੀ ਵੀ ਚੈੱਕ ਕਰ ਸਕਦੇ ਹੋ। ਇੰਜਨ ਉਂਜਨ ਦਾ ਬਾਈ ਸੁੱਕਾ ਪਿਆ ਵਧੀਆ। ਤੇ ਜੇ ਹੁਣ ਆਪਾਂ ਇਹਦਾ ਗੱਲ ਕਰੀਏ ਮਾਡਲ ਦੀ, ਤਾਂ ਇਹ ਕਿੰਨਾ ਮਾਡਲ ਆ ਲੱਭੀ ਇਹ ਓਏ? ਮਾਡਲ ਦੀ, ਇਹ 98 ਮਾਡਲ ਹੈ ਜੀ। ਤੇ 1,45,000 ਇਹਦਾ ਮੁੱਲ ਰੇਟ ਮੰਗਿਆ ਗਿਆ। ਬਾਕੀ ਬਈ ਰੇਟ ਇਹ ਹੈ, ਇੱਕ ਮੰਗਣ ਦਾ ਹੁੰਦਾ ਨਾ, ਤੇ ਤੁਸੀਂ ਆ ਕੇ ਆਪਦਾ ਘਟਾ ਸਕਦੇ ਹੋ। ਕਈ ਵੀਰ ਕਹਿੰਦੇ ਬਈ ਬਾਹਲੇ ਰੇਟ ਆ ਬਈ, ਮੈਂ ਤਾਂ ਕੋਈ ਲਿਖਣ ਨਹੀਂ ਲੱਗਿਆ ਹਨਾ, ਇਹ ਮਾਲਕ ਵੀਰ ਦੀ ਇੱਕ ਮੰਗ ਹੁੰਦੀ ਹੈ। ਬਾਕੀ ਟਰੈਕਟਰ ਤੁਹਾਨੂੰ ਜਿੰਨੇ ਵੀ ਰੁਪਏ ਦਾ ਮਿਲਦਾ, ਉਹ ਤੁਹਾਡਾ ਉਹ।
ਹਾਂ, ਉਹਨਾਂ ਨੂੰ ਕਹਿ ਦਿਓ ਵੀ ਉਹ ਚੈਨਲ ਥਰੂ ਆਏ ਆ, ਤਾਂ ਉਹ ਕੋਈ 2-4 ਹਜ਼ਾਰ ਤੁਹਾਨੂੰ ਹੋਰ ਛੱਡ ਸਕਦੇ ਆ। ਠੀਕ ਹੈ। ਲਓ ਜੀ, ਇਹ ਹੈਗਾ ਸਵਰਾਜ 735 ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਇਹਦੇ 25 ਤੋਂ 30 ਪੈਸੇ ਲਾ ਲਓ। ਇੰਜਨ ਉਂਜਨ ਦਾ ਬਾਈ ਸੁੱਕਾ ਪਿਆ ਗਾ, ਪਿੱਛੋਂ ਲਿਫਟ ਲੁਫਟ ਦਾ ਵੀ ਸੁੱਕਾ ਹੈ। ਤੇ ਮਤਲਬ ਟਾਇਰਾਂ ਦੇ ਪਿਛਲਿਆਂ ਦੇ ਸ਼ਾਇਦ ਰਬੜ ਚੜ੍ਹੀ ਹੋਈ ਹੈ ਬਾਈ, ਤੇ ਇਹਨਾਂ ਦੀ ਕੰਡੀਸ਼ਨ ਵੀ 30-35 ਪੈਸੇ ਹੋਊਗੀ। ਫੱਟੀ ਲੱਗੀ ਹੋਈ ਹੈ ਬਈ, ਡੰਡੇ ਵਾਇਰ ਦੇ ਬਾਰੇ ਤੁਸੀਂ ਪੁੱਛ ਲਿਓ। ਮੱਡ ਗਾਰਡਾਂ ਵਗੈਰਾ ਤੇ ਥੋੜ੍ਹਾ ਜਿਹਾ ਪੇਂਟ ਲੱਗਦਾ ਵੀ ਵੱਜਿਆ ਹੁੰਦਾ ਹਲਕਾ ਜਿਹਾ। ਤੇ ਜੇ ਤੁਹਾਨੂੰ ਦੂਜੀ ਸਾਈਡ ਦਿਖਾਈਏ ਤਾਂ ਇੱਧਰਲੇ ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ। ਇੱਧਰੋਂ ਵੀ ਇੰਜਨ ਉਂਜਨ ਦਾ ਬਾਈ ਸੁੱਕਾ ਪਿਆ ਵਧੀਆ। ਤੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਮਾਡਲ ਦੀ, ਤਾਂ ਮਾਡਲ ਹੈਗਾ ਇਹ 95 ਮਾਡਲ ਆ ਬਈ ਇਹ, ਤੇ 1,42,000 ਰੁਪਏ ਦਾ ਰੇਟ ਮੰਗਿਆ ਗਿਆ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਉਹ ਟਰੈਕਟਰ ਖਰੀਦ ਸਕਦਾ। ਲਓ ਜੀ, ਇਹ ਟਰਾਲੀ ਆ ਗਈ, ਸਾਦੀ ਟਰਾਲੀ ਹੈ। ਤੇ ਇਹ ਤੁਸੀਂ ਵਿੱਚੋਂ ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਦਿਖਾਈਏ ਦੂਜੀ ਸਾਈਡ ਤੋਂ, ਡਾਲਾ ਡੂਲਾ ਬਾਈ ਵਧੀਆ ਪਿਆ, ਸਾਦੀ ਟਰਾਲੀ ਹੈ। ਤੇ ਇੱਧਰ ਟਾਇਰ ਦੀ ਚੈੱਕ ਕਰ ਲਓ ਕੰਡੀਸ਼ਨ, ਤੇ ਵਿੱਚੋਂ ਤੁਹਾਨੂੰ ਦਿਖਾਈ ਦਿੱਤੀ ਵੀ ਆਹ ਕੰਡੀਸ਼ਨ ਹੈ ਤੇ ਬਾਹਰੋਂ ਇਦਾਂ ਦੀ ਹੈ। ਤੇ ਇਹਦਾ ਬਈ 60,000 ਰੁਪਿਆ ਮੁੱਲ ਕੀਤਾ ਗਿਆ। ਤੇ ਲਾ ਲਓ 48-47 ਦੀ ਇਹ ਤੁਹਾਨੂੰ ਟਰਾਲੀ ਬਣ ਸਕਦੀ ਹੈ, ਬਸ ਆਪਣੇ ਚੈਨਲ ਦਾ ਨਾਮ ਲੈ ਲਿਓ, ਹੋਰ ਵੀ ਹੋ ਸਕਦਾ ਵੀ ਥੱਲੇ ਹੋ ਜੇ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੈ ਤਾਂ ਉਹ ਇਹ ਟਰਾਲੀ ਖਰੀਦ ਸਕਦਾ ਤੂੜੀ ਤੂੜੀ ਵਾਲੀ ਵਾਸਤੇ। ਲਓ ਜੀ, ਇਹ ਆ ਗਿਆ ਮਹਿੰਦਰਾ 265। ਅਗਲੇ ਟਾਇਰ ਬਾਈ ਨਵੇਂ ਆ ਤੇ ਪਿਛਲੇ ਟਾਇਰ ਵੀ 90 ਪੈਸੇ ਕਹਿ ਸਕਦੇ ਆ ਆਪਾਂ। ਤੇ ਸ਼ੋ ਸ਼ੂ ਦਾ ਰੰਗ ਪੇਂਟ ਦੇਖ ਸਕਦੇ ਹੋ, ਰਿੰਬ ਰੁੰਬ ਦੇਖ ਸਕਦੇ ਹੋ ਬਾਈ, ਫੱਟੀ ਹੈਗੀ ਆ, ਡੰਡੇ ਬਾਰੇ ਪਤਾ ਕਰ ਲਓ, ਛਤਰੀ ਲੱਗੀ ਹੋਈ ਹੈ। ਤੇ ਜੇ ਤੁਹਾਨੂੰ ਦਿਖਾਈਏ ਇੱਧਰਲੀ ਸਾਈਡ ਤੋਂ, ਇੰਜਨ ਉਂਜਨ ਬਾਈ ਵਧੀਆ ਸੁੱਕਾ ਪਿਆ ਤੇ ਸਾਫ਼ ਟਰੈਕਟਰ ਹੈ। ਓਏ ਮਾੜਾ ਸਾਈਡ ਤੇ।
ਲਓ।
ਤੇ ਇੱਧਰੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ ਹੁਣ ਇਹਦੀ ਆਪਾਂ ਗੱਲ ਕਰੀਏ ਮਾਡਲ ਦੀ, ਤਾਂ ਇਹ 92 ਮਾਡਲ ਹੈ ਜੀ, ਤੇ 1,35,000 ਰੁਪਏ ਦਾ ਰੇਟ ਮੰਗਿਆ ਗਿਆ। ਜੇ ਕਿਸੇ ਮੇਰੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਹਨਾ, ਤਾਂ ਉਹ ਬਈ ਕਮੈਂਟ ਕਰ ਦਿਓ, ਤੁਹਾਨੂੰ ਮਾਲਕ ਵੀਰ ਦਾ ਆਪਾਂ ਨੰਬਰ ਦੇ ਦਾਂਗੇ। ਇਹ ਹਰਿਆਣਾ ਨੰਬਰ ਹੈ ਜੀ ਕਿ ਪੰਜਾਬ ਨੰਬਰ ਹੈ?
ਰਾਜਸਥਾਨ ਨੰਬਰ ਹੈ, ਹਨੂੰਮਾਨਗੜ੍ਹ।
ਅੱਛਾ, ਇਹ RJ number ਹੈ ਜੀ ਹਨੂੰਮਾਨਗੜ੍ਹ ਦਾ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਾਂਗੇ ਬਾਈ ਦਾ। 94680 97657। ਓਕੇ, thank you. ਕਿਹੜਾ ਪਿੰਡ ਆਪਣਾ ਜੀ?
ਸਖਤਾ ਖੇੜਾ।
ਠੀਕ ਹੈ। ਹਾਂ, ਉਹ ਸਾਰਾ ਕੁਝ ਦੱਸਤਾ ਜੀ। ਲਓ ਜੀ, ਇਹ ਹੈਗਾ ਆਇਸ਼ਰ। ਅਗਲੇ ਟਾਇਰ ਤੁਸੀਂ ਲਾ ਲਓ 10 ਪੈਸੇ ਤੇ ਸ਼ੋ ਸ਼ੂ ਦਾ ਤੁਸੀਂ ਦੇਖ ਸਕਦੇ ਹੋ।
ਤੇ ਛਤਰੀ ਲੱਗੀ ਹੋਈ ਆ ਹੁੱਡ ਵਾਲੀ ਮੇਰੇ ਵੀਰੋ, ਤੇ ਰਿੰਬਾਂ ਤੇ ਥੋੜਾ ਜਿਹਾ ਪੇਂਟ ਵੱਜਿਆ ਹੋਇਆ। ਪਿਛਲੇ ਟਾਇਰਾਂ ਦੀ ਕੰਡੀਸ਼ਨ ਜੇ ਆਪਾਂ ਕਹੀਏ ਤਾਂ 30-35 ਪੈਸੇ ਹੈਗੀ ਆ। ਪਿੱਛੋਂ ਚੈੱਕ ਕਰ ਸਕਦੇ ਹੋ ਬਈ, ਲੈਂਕਾ ਲੂੰਕਾ ਬਾਈ ਵਰਗਿਆਂ ਤੋਂ ਪੁੱਛ ਲਓ, ਟਰਾਲੀ ਟਰੂਲੀ ਤੇ ਚੱਲਿਆ ਟਰੈਕਟਰ। ਤੇ ਜੇ ਹੁਣ ਆਪਾਂ ਇਹਦੇ ਗੱਲ ਕਰੀਏ ਮਾਡਲ ਬਾਰੇ, ਤਾਂ ਇਹ 92 ਮਾਡਲ ਹੈ ਤੇ 90,000 ਰੁਪਏ ਬਈ ਇਹਦਾ ਰੇਟ ਮੰਗਿਆ ਗਿਆ। ਲਿਫਟ, ਕੰਟਰੋਲ ਲਿਫਟ ਹੈ ਵੀਰੇ। ਲਓ ਜੀ, ਇਹ ਹੈਗਾ ਫਾਰਮ ਟਰੈਕ 60 ਲਾਈਵ PTO, ਪੂਰਾ ਸਾਫ਼ ਪਿਆ ਬਈ ਟਰੈਕਟਰ ਸੋਹਣਾ। ਤੇ ਅਗਲੇ ਟਾਇਰਾਂ ਦੀ ਕੰਡੀਸ਼ਨ ਕਰੀਏ ਤਾਂ 40 ਪੈਸੇ ਹੋਊਗੀ। ਇੰਜਨ ਉਂਜਨ ਦਾ ਵਧੀਆ ਸਾਫ਼ ਪਿਆ ਬਈ, ਸੁੱਕਾ। ਤੇ ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ 30, 35, 40 ਪੈਸੇ ਪਿਛਲੇ ਹੋਣਗੇ। ਗੁੱਡਈਅਰ ਦੇ ਪਿਛਲੇ ਟਾਇਰ ਹੈ, 14 ਵਾਲੇ ਟਾਇਰ ਆ ਬਈ ਪਿੱਛੇ। ਡੰਡਾ ਨਾਲ ਆ। ਫੱਟੀ ਵਗੈਰਾ ਦਾ ਤੁਸੀਂ ਪੁੱਛ ਲਓ, ਛਤਰੀ ਛਤਰੀ ਲੱਗੀ ਹੋਈ ਹੈ। ਮੱਡ ਮਗਾੜ ਬੜਾ ਸਾਫ਼ ਪਿਆ ਬਾਈ। ਇੱਧਰਲੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਰੰਗ ਪੇਂਟ। ਇੰਜਨ ਉਂਜਨ ਦਾ ਬਾਈ ਵਧੀਆ ਸੁੱਕਾ ਪਿਆ ਟਰੈਕਟਰ। ਤੇ ਜੇ ਹੁਣ ਗੱਲ ਕਰੀਏ ਇਹਦੇ ਮਾਡਲ ਬਾਰੇ, ਤਾਂ ਮਾਡਲ ਹੈਗਾ ਇਹ 99 ਮਾਡਲ ਹੈ ਜੀ, ਤੇ 1,75,000 ਰੁਪਏ ਦਾ ਰੇਟ ਮੰਗਿਆ ਗਿਆ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਉਹ ਟਰੈਕਟਰ ਲੈ ਸਕਦਾ। ਤੇ ਟਰੈਕਟਰ ਵਧੀਆ ਸਹੀ ਜਿਹੇ ਰੇਟ 'ਚ ਹੀ ਹੈ ਵੀਰੇ।